ਲਓ ਜੀ, ਅੱਜ ਦੇ ਬਲੌਗ ਦੇ ਵਿੱਚ ਬਣੇ ਰਹੋ, ਤੁਹਾਨੂੰ ਅਸੀਂ ਦਿਖਾਵਾਂਗੇ ਅੱਜ ਜੋ ਕਿ ਜਾਗਰਣ ਤੇ ਅਸੀਂ ਚੱਲੇ ਹਾਂ ਤੇ ਮਾਂ ਭਗਵਤੀ ਜਾਗਰਣ, ਸੈਂਤੀਵਾਂ ਵਿਸਾਲ ਜਾਗਰਣ, ਜੋ ਕਿ ਪਿੰਡ ਦੰਦਰਾਲਾ ਅਤੇ ਪਟਿਆਲਾ ਵਿਖੇ ਹੋਣ ਜਾ ਰਿਹਾ। ਤੇ ਆਓ ਚੱਲੀਏ ਜਾਗਰਣ ਤੇ। ਲਓ ਜੀ, ਪਿੰਡ ਦੰਦਰਾਲੇ ਤੋਂ ਇੱਕ ਕਿਲੋਮੀਟਰ ਦੂਰੀ ਤੇ ਇਹ ਹਿੰਗਲਾਜ ਮੰਦਰ, ਜੋ ਕਿ ਸੰਗਤਾਂ ਦੇ ਆਉਣ ਜਾਣ ਦੇ ਲਈ ਲਾਈਟਾਂ ਦਾ ਪ੍ਰਬੰਧ ਕੀਤਾ ਤੇ ਇਲੈਕਟ੍ਰੀਸ਼ਨਾਂ ਨੇ ਲਾਈਟਾਂ ਲਗਾ ਕੇ ਮੰਦਰ ਦੀ ਸਜਾਵਟ ਕੀਤੀ।
ਲਓ ਜੀ, ਸੰਗਤਾਂ ਦੇ ਲਈ ਆਉਣ ਜਾਣ ਦੇ ਲਈ ਲਾਈਟਾਂ ਦਾ ਪ੍ਰਬੰਧ ਕੀਤਾ ਗਿਆ ਤੇ ਦੂਰ ਤੱਕ ਜਾਗਰਣ ਪੰਡਾਲ ਜੋ ਕਿ।
ਤੇ ਆਓ ਚੱਲੀਏ, ਤੁਹਾਨੂੰ ਅੱਗੇ ਦਰਸ਼ਨ ਕਰਾਵਾਂਗੇ ਮਾਤਾ ਹਿੰਗਲਾਜ ਮੰਦਰ ਦੇ ਤੇ ਜਾਗਰਣ ਪੰਡਾਲ ਦੇ ਵਿੱਚ ਬਣੇ ਰਹੋ ਵੀਡੀਓ ਦੇ ਅਖੀਰ ਤੱਕ। ਜੈ ਮਾਤਾ ਦੀ, ਜੈ ਮਾਤਾ ਦੀ।
ਲਓ ਜੀ, ਅੱਜ ਦੇ ਬਲੌਗ ਦੇ ਵਿੱਚ ਬਣੇ ਰਹੋ ਤੇ ਤੁਹਾਨੂੰ ਦਿਖਾ
ਲਓ ਜੀ, ਅੱਜ ਅਸੀਂ ਪਹੁੰਚ ਗਏ ਮਾਤਾ ਹਿੰਗਲਾਜ ਮੰਦਰ ਤੇ ਤੁਹਾਨੂੰ ਅਸੀਂ ਦਰਸ਼ਨ ਕਰਵਾਵਾਂਗੇ। ਸਭ ਤੋਂ ਪਹਿਲਾਂ ਹਿੰਗਲਾਜ ਮਾਤਾ ਮੰਦਰ ਦੇ ਦਰਸ਼ਨ ਕਰੋ। ਜੈ ਮਾਤਾ ਦੀ, ਜੈ ਮਾਤਾ ਦੀ। ਬਣੇ ਰਹੋ, ਮੰਦਰ ਦੇ ਕਰੋ ਦਰਸ਼ਨ। ਇਹ ਮੰਦਰ ਤੇ ਪ੍ਰਾਚੀਨ ਸਿੱਧ ਸ਼ਕਤੀ ਪੀਠ ਮੰਦਰ ਮਾਤਾ ਹਿੰਗਲਾਜ ਮੰਦਰ, ਜੋ ਕਿ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਇਸ ਮੰਦਰ ਤੇ। ਜੋ ਵੀ ਮਾਤਾ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਸੁੱਖ ਸੁੱਖ ਲੈਂਦਾ ਤੇ ਉਹ ਸੁੱਖਾਂ ਇਸ ਮੰਦਰ ਤੇ ਵਰ ਆਉਂਦੀਆਂ ਹਨ। ਜੈ ਮਾਤਾ ਦੀ, ਜੈ ਮਾਤਾ ਦੀ। ਮਾਤਾ ਰਾਣੀ ਸਭ ਤੇ ਉੱਪਰ ਕਿਰਪਾ ਬਣਾਈ ਰੱਖੇ। ਜੈ ਮਾਤਾ ਦੀ, ਜੈ ਮਾਤਾ ਦੀ। ਇਸ ਦਰਬਾਰ ਉੱਤੇ ਆਉਂਦੇ ਨੇ ਤੇ ਮਾਂ ਉਹਨਾਂ ਦੀਆਂ ਹਰ ਇੱਕ ਮਨੋਕਾਮਨਾ ਪੂਰੀਆਂ ਕਰਦੀ ਹੈ। ਜੈ ਮਾਤਾ ਦੀ, ਜੈ ਮਾਤਾ ਦੀ।
ਪੂਰੀ ਕੱਢ ਜੋ ਫਿਰ।
ਲਓ ਜੀ, ਮਾਂ ਸ਼ਕਤੀ ਪੀਠ ਮਾਂ ਹਿੰਗਲਾਜ ਮੰਦਰ ਦੇ ਕਰੋ ਦਰਸ਼ਨ। ਮਾਂ ਦਾ ਮੰਦਰ ਫੁੱਲਾਂ ਦੇ ਸਜਾਵਟ ਨਾਲ ਸਜਾ ਦਿੱਤਾ ਗਿਆ। ਜੈ ਮਾਤਾ ਦੀ, ਜੈ ਮਾਤਾ ਦੀ। ਸੰਗਤ ਪਹੁੰਚ ਰਹੀ ਹੈ। ਜੈ ਮਾਤਾ ਦੀ, ਜੈ ਮਾਤਾ ਦੀ।
ਲਓ ਜੀ, ਅੱਜ ਤੁਹਾਨੂੰ ਅਸੀਂ ਜਾਗਰਣ ਪੰਡਾਲ ਦੇ ਵਿੱਚ ਲੈ ਕੇ ਜਾ ਰਹੇ ਹਾਂ ਤੇ ਮਾਂ ਦਾ ਭਵਨ ਦਿਖਾਵਾਂਗੇ। ਮਾਂ ਦਾ ਭਵਨ ਬੜੇ ਫੁੱਲਾਂ ਦੇ ਨਾਲ ਸਜਾ ਦਿੱਤਾ ਗਿਆ ਤੇ ਮਾਂ ਦਾ ਦਰਬਾਰ ਸਜ ਗਿਆ। ਦੇਖੋ ਤੁਸੀਂ, ਇਸ ਜਾਗਰਣ ਪੰਡਾਲ ਦੇ ਵਿੱਚ ਤੁਹਾਨੂੰ ਮਾਤਾ ਦੇ ਦਰਸ਼ਨ ਕਰਵਾਵਾਂਗੇ ਤੇ ਬਣੇ ਰਹੋ ਵੀਡੀਓ ਦੇ ਅਖੀਰ ਤੱਕ। ਮਾਂ ਦਾ ਭਵਨ ਪੂਰੀ ਤਰ੍ਹਾਂ ਸਜਾ ਦਿੱਤਾ ਗਿਆ ਤੇ ਪੂਰੀ ਡੈਕੋਰੇਸ਼ਨ ਕੀਤੀ ਗਈ। ਜੈ ਮਾਤਾ ਦੀ, ਜੈ ਮਾਤਾ ਦੀ। ਸੰਗਤਾਂ ਨੇ ਆਪਣੇ ਕੀਮਤੀ ਸਮਾਂ ਕੱਢ ਕੇ ਮਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਣ ਦੇ ਲਈ ਸੰਗਤਾਂ ਦੂਰ ਨੇੜਿਓਂ ਪਹੁੰਚ ਗਈਆਂ ਨੇ। ਜੈ ਮਾਤਾ ਦੀ। ਮਾਂ ਦਾ ਦਰਬਾਰ ਪੂਰੇ ਤਰ੍ਹਾਂ ਸਜ ਗਿਆ ਹੈ। ਦੇਖੋ ਵੀਡੀਓ ਦੇ ਅਖੀਰ ਤੱਕ। ਜੈ ਮਾਤਾ ਦੀ, ਜੈ ਮਾਤਾ ਦੀ। ਲਓ ਜੀ, ਕੁਝ ਕੁ ਪਲਾਂ ਦੇ ਵਿੱਚ ਮਾਂ ਦੀ ਜੋਤ ਇਸ ਜਾਗਰਣ ਪੰਡਾਲ ਦੇ ਵਿੱਚ ਪਹੁੰਚ ਰਹੀ ਹੈ ਤੇ ਤੁਹਾਨੂੰ ਅਸੀਂ ਦਰਸ਼ਨ ਕਰਵਾਵਾਂਗੇ। ਮਾਂ ਦੀ ਜੋਤ ਦੇ ਦਰਸ਼ਨ ਕਰਿਓ ਵੀਡੀਓ ਦੇ ਅਖੀਰ ਤੱਕ। ਜੈ ਮਾਤਾ ਦੀ, ਜੈ ਮਾਤਾ ਦੀ। ਇਹ ਜਾਗਰਣ ਮਾਂ ਭਗਵਤੀ ਜਾਗਰਣ, ਜੋ ਕਿ ਹਿੰਗਲਾਜ ਮੰਦਰ ਕਮੇਟੀ ਦੁਆਰਾ ਇਸ ਜਾਗਰਣ ਨੂੰ ਕਰਵਾਇਆ ਗਿਆ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ, ਜੋ ਕਿ ਪਿੰਡ ਦੰਦਰਾਲਾ ਖਰੌਡ ਦੇ ਸਹਿਯੋਗ ਨਾਲ ਇਸ ਜਾਗਰਣ ਨੂੰ ਕਰਵਾਇਆ ਗਿਆ। ਤੁਸੀਂ ਕਰੋ ਮਾਂ ਭਗਵਤੀ ਦੇ ਜਾਗਰਣ ਦੇ ਦਰਸ਼ਨ। ਜੈ ਮਾਤਾ ਦੀ, ਜੈ ਮਾਤਾ ਦੀ। ਮਾਂ ਦਾ ਦਰਬਾਰ ਤੇ ਮਾਤਾ ਦੀਆਂ ਭੇਟਾਂ ਗਾਉਣ ਦੇ ਲਈ ਸਾਜੀਆਂ ਨੇ ਪੂਰੀ ਤਰ੍ਹਾਂ ਤਿਆਰੀਆਂ ਕਰ ਚੁੱਕੀਆਂ ਤੇ ਮਾਂ ਭਗਵਤੀ ਦੀ ਜੋਤ ਜੋ ਕਿ ਇਸ ਦਰਬਾਰ ਦੇ ਵਿੱਚ ਪਹੁੰਚ ਰਹੀ ਹੈ। ਜੈ ਮਾਤਾ ਦੀ, ਜੈ ਮਾਤਾ ਦੀ। ਕਰਿਓ ਦਰਸ਼ਨ ਜੈ ਮਾਤਾ ਦੀ, ਭਗਵਤੀ ਮਾਂ ਦੇ ਜੋਤ ਦੇ ਦਰਸ਼ਨ। ਜੈ ਮਾਤਾ ਦੀ।
ਹਲੇ ਹਲੇ ਹਲੇ। ਚਲੋ ਜੀ, ਮਾਂ ਦੀ ਪਾਵਨ ਔਰ ਪਵਿੱਤਰ ਜੋਤ ਪੰਡਾਲ ਦੇ ਵਿੱਚ ਆ ਚੁੱਕੀ ਹੈ। ਜਿਤਨੇ ਵੀ ਆਏ ਹੋਏ ਭਗਤ ਜਨ ਮਹਾਰਾਣੀ ਦੇ ਦਰਬਾਰ ਦੇ ਵਿੱਚ ਨੇ, ਆਪਣੇ ਸਥਾਨ ਦੇ ਉੱਤੇ ਖੜੇ ਹੋਣ ਦੀ ਕਿਰਪਾਲਤਾ ਕਰੋ।
ਲਓ ਜੀ, ਜਾਗਰਣ ਦੇ ਵਿੱਚ ਸੰਗਤਾਂ ਨੇ ਦੂਰ ਨੇੜੇ ਚੱਲ ਕੇ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਈ ਤੇ ਆਪਣੀਆਂ ਅਰਦਾਸਾਂ ਕਰਵਾਈਆਂ।
ਹਲੇ ਹਲੇ।
ਜੈ ਮਾਤਾ ਦੀ, ਜੈ ਮਾਤਾ। ਤੁਸੀਂ ਵੀ ਅੱਜ ਇਸ ਜਾਗਰਣ ਦੇ ਵਿੱਚ ਮਾਂ ਦੀ ਜੋਤ ਦੇ ਦਰਸ਼ਨ ਕਰੋ। ਜੈ ਮਾਤਾ ਦੀ, ਜੈ ਮਾਤਾ ਦੀ। ਜਾਗਰਣ ਦੇ ਵਿੱਚ ਬਣੇ ਰਹੋ ਤੇ ਤੁਸੀਂ ਬੜੇ ਭਾਗਾਂ ਵਾਲੇ ਹੋ ਜੋ ਕਿ ਮਾਤਾ ਦੇ ਦਰਸ਼ਨ ਤੁਹਾਨੂੰ ਇਸ ਵੀਡੀਓ ਦੇ ਲਾਈਵ ਦਰਸ਼ਨ ਕਰਵਾ ਰਹੇ ਹਾਂ। ਜੈ ਮਾਤਾ ਦੀ, ਜੈ ਮਾਤਾ ਦੀ। ਮਾਤਾ ਰਾਣੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਜੈ ਮਾਤਾ ਦੀ, ਜੈ ਮਾਤਾ ਦੀ। ਸੰਗਤ ਬੜੀ ਸ਼ਰਧਾ ਦੇ ਨਾਲ ਦਰਸ਼ਨ ਕਰ ਰਹੀ ਨੇ ਤੇ ਆਪਣੀਆਂ ਮਨ ਦੀਆਂ ਮਨੋਕਾਮਨਾ ਇਸ ਮਾਂ ਦੇ ਦਰਬਾਰ 'ਤੇ, ਜੋ ਵੀ ਸੁੱਖ, ਹਰ ਤਰ੍ਹਾਂ ਦੀ ਸੁੱਖ ਇਸ ਦਰਬਾਰ 'ਤੇ ਪੂਰੀ ਹੁੰਦੀ ਹੈ। ਜੈ ਮਾਤਾ ਦੀ। ਬੜੀ ਸ਼ਰਧਾ ਦੇ ਨਾਲ ਪਿੰਡ ਦੇ ਸਹਿਯੋਗ ਨਾਲ ਜੋ ਕਿ ਇਸ ਜਾਗਰਣ ਨੂੰ ਕਰਵਾਇਆ ਗਿਆ ਤੇ ਮਾਤਾ ਦੇ ਚਰਨਾਂ ਦੇ ਵਿੱਚ ਦੂਰ ਨੇੜਿਓਂ ਚੱਲ ਕੇ ਭਗਤਾਂ ਨੇ ਹਾਜ਼ਰੀ ਲਵਾਈ। ਜੈ ਮਾਤਾ ਦੀ, ਜੈ ਮਾਤਾ ਦੀ। ਸੰਗਤ ਬੜੀ ਸ਼ਰਧਾ ਦੇ ਨਾਲ ਇਸ ਜਾਗਰਣ ਪੰਡਾਲ ਦੇ ਵਿੱਚ ਪਹੁੰਚ ਰਹੀ ਹੈ। ਜੈ ਮਾਤਾ ਦੀ, ਜੈ ਮਾਤਾ ਦੀ। ਲਓ ਜੀ, ਸੰਗਤ ਦੂਰ ਨੇੜਿਓਂ ਚੱਲ ਕੇ ਇਸ ਜਾਗਰਣ ਪੰਡਾਲ ਦੇ ਵਿੱਚ ਪਹੁੰਚ ਰਹੇ ਨੇ ਤੇ ਆਪਣੀਆਂ ਮਾਂ ਦੇ ਚਰਨਾਂ ਦੇ ਵਿੱਚ ਅਰਦਾਸਾਂ ਕਰਵਾ ਰਹੇ ਨੇ। ਸੰਗਤ ਮਾਤਾ ਦੀਆਂ ਗੁਣਗਾਨ ਅਤੇ ਮਾਤਾ ਦੀਆਂ ਭੇਟਾਂ ਸੁਣ ਰਹੇ ਨੇ ਤੇ ਜੈ ਮਾਤਾ ਦੀ, ਜੈ ਮਾਤਾ ਦੀ। ਇਸ ਜਾਗਰਣ ਦੇ ਵਿੱਚ ਰੌਣਕ ਲੱਗੀ ਹੋਈ ਹੈ। ਜੈ ਮਾਤਾ ਦੀ। ਮਾਂ ਭਗਵਤੀ ਦਾ ਜਾਗਰਣ ਜੋ ਕਿ ਮੰਦਰ ਕਮੇਟੀ ਹਿੰਗਲਾਜ ਤੇ ਪਿੰਡ ਦੇ ਸਹਿਯੋਗ ਨਾਲ ਕਰਵਾਇਆ ਗਿਆ। ਜੈ ਮਾਤਾ ਦੀ। ਸੱਚੀ ਸ਼ਰਧਾ ਦੇ ਨਾਲ ਮਾਂ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾਉਣ ਆਏ ਹੋਏ ਨੇ। ਤਾੜੀਆਂ ਵਜਾ ਕੇ ਮਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾ ਰਹੇ ਨੇ ਭਗਤ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਲਓ ਜੀ, ਇਸ ਜਾਗਰਣ ਪੰਡਾਲ ਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਨੇ ਮਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਈ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਲਓ ਜੀ, ਸੰਗਤਾਂ ਦੇ ਲਈ ਲੰਗਰ ਅਤੁੱਟ ਵਰਤ ਰਿਹਾ ਤੇ ਸਾਡੀਆਂ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।